ਪ੍ਰਧਾਨ ਦੀ ਕੀ ਹੋਇਆ ਜਿਹੜਾ ਇੱਥੇ ਰਾਲਾ ਪਿਆਗਾ ਮੈਂ ਕਰਨੈਲ ਸਿੰਘ ਪ੍ਰਧਾਨ ਨਗਰ ਕੌਂਸਲ ਮੌੜ ਅੱਜ 27 ਜਨਵਰੀ ਦੇ ਦਿਹਾੜੇ ਤੇ ਇੱਥੇ ਜੋ ਫੌਜਨਾਂ ਝੰਡਾ ਲਹਿਰਾਇਆ ਅੱਜ ਦੇ ਮੁਸਾਫਬ ਨੇ ਉਹਦਾ ਨਗਰ ਕੌਂਸਲ ਵੱਲੋਂ 1 ਲੱਖ ਰੁਪਿਆ 80 ਹਜ਼ਾਰ ਤੋਂ ਉਪਰ 1 ਲੱਖ ਰੁਪਿਆ ਨਗਰ ਕੌਂਸਲ ਵੱਲੋਂ ਦਿੱਤਾ ਜਾਂਦਾ ਹੈ ਮੈਂ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ ਮੈਂ ਇੱਕ ਝੰਡੇ ਦੇ ਦਸਤਕਾਰ ਦੇ ਵਿੱਚ ਆਵਾਂ ਇੱਕ ਜਿਹੜੀ ਮੇਰੀ ਸੀਟਿੰਗ ਸੀ ਮੇਰੀ ਸੀਟਿੰਗ ਤੇ ਐਮਐਲਏ ਨੇ ਆਪਦੇ ਬੰਦੇ ਬਿਠਾ ਦੇ ਇੱਕ ਦੋ ਸੀਟੀਆਂ ਉਹਦੇ ਨਾਲ ਹੋਰ ਸੀ ਵੀਡੀਓ ਦੀ ਹੋਰ ਉਹਦੇ ਤੇ ਆਪਦੇ ਬੰਦੇ ਬਿਠਾ ਦੇ ਜਦੋਂ ਆਈ.ਸੀ.ਪੀ. ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ ਮੈਂ ਉਹਦੇ ਨਾਲ ਖੜਾ ਸੀ ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ ਤਾਂ ਉਸ ਕੁਰਸੀ ਤੇ ਬਲਕੀਰ ਸਿੰਘ ਜਿਹੜਾ ਇਹਨਾਂ ਦਾ ਵਲੰਟੀਅਰ ਹੈ ਉਹ ਬਠਾਤਾ ਮੈਂ ਉਹਨੂੰ ਬੇਨਤੀ ਕੀਤੀ ਉੱਠਣ ਵਾਸਤੇ ਵੀ ਭਾਈ ਇਹ ਥੇਰ ਮੇਰੀ ਹੈ ਸਲਿੱਪ ਲੱਗੀ ਹੈ ਪ੍ਰਧਾਨ ਜੀ ਸਭ ਉੱਠਿਆ ਨਹੀਂ ਜਦੋਂ ਉੱਠਿਆ ਨਹੀਂ ਤਾਂ ਐਸਪੀਐਮ ਦਾ ਅਧਿਕਾਰੀ ਆਇਆ ਉਹਨੇ ਵੀ ਕਿਹਾ ਫੇਰ ਵੀ ਕਰੀ ਵੀ ਭਾਈ ਇਹ ਪ੍ਰਧਾਨ ਜੀ ਇਹ ਉਸ ਕਰ ਉਹ ਨਹੀਂ ਉੱਠਿਆ ਮੈਂ ਉਹਨੂੰ ਰਿਕਵੈਸਟ ਵੀ ਕੀਤੀ ਉਹ ਨਹੀਂ ਉੱਠਿਆ ਤਾਂ ਜਿਹੜੀ ਨਾਲ ਲੱਗਦੀ ਐਮਐਲਏ ਦੇ ਨਾਲ ਸੀਟ ਪਈ ਸੀ ਮੈਂ ਉਹਦੇ ਤੇ ਬੈਠ ਗਿਆ ਜਦੋਂ ਉਹਦੇ ਤੇ ਬੈਠ ਗਿਆ ਉਹ ਜਿਹਦੀ ਸੀਟ 'ਚ ਉਹ ਆ ਗਿਆ ਜਦੋਂ ਆਇਆ ਤਾਂ ਮੈਲੇ ਨੇ ਮੇਰਾ ਮੇਰਾ ਲੜਕਾ ਮੇਰੇ ਨਾਲ ਬੈਠ ਗਿਆ ਕਿਉਂਕਿ ਜਦੋਂ ਹੁੱਲਰਵਾਜੀ ਹੋਣ ਲੱਗੀ ਤਾਂ ਮੇਰਾ ਬੇਟਾ ਵੀਰੇ ਸਿਕਿਉਰਟੀ ਦੇ ਕੋਲ ਵਿਸਤਾਰ ਕਰਕੇ ਬੈਠ ਗਿਆ ਵੀ ਡੈਰੀ ਕੱਲੇ ਤਾਂ ਉਹ ਐਮਐਲ ਨੇ ਮੇਰੇ ਬੇਟੇ ਦੀ ਬਾਹ ਮੜ ਕੇ ਉਹ ਜਮਾਰੀ ਖੜਾ ਹੋ ਕੇ ਤਾਂ ਜਦੋਂ ਉਹਨੇ ਹੁਜਮਾਰੀ ਤਾਂ ਮੈਂ ਇਹਨੂੰ ਆਖਿਆ ਮੈਂ ਤੂੰ ਇਹਨੇ ਹੁਕਮ ਮਾਰਦਾ ਤਾਂ ਐਨੇ ਨੂੰ ਸਾਰੇ ਆ ਕੇ ਸਾਨੂੰ ਕੁੱਟਮਾਰ ਕਰਨ ਆ ਗਏ ਚੰਬਰ ਗਏ ਨੇ ਸ਼ੋਅ ਇਸ ਕਰਕੇ ਤੇ ਵਿਗਿਆ ਹੋਇਆ ਐਮਐਲਏ ਆ ਮੈਂ ਮੈਨੂੰ ਸਵਾਲ ਕੀਤਾ ਉੱਥੇ ਬੋਲਿਆ ਨਹੀਂ ਫਿਰ ਉਹ ਤੂੰ ਕਿ ਲੱਖ ਰੁਪਏ ਲੈ ਕੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਤੇ ਮੇਰੇ ਮੇਰੇ ਨਾਲ ਕੋਈ ਨਾ ਧੱਕਾ ਕਰਨ ਲੱਗਿਆ ਮੈਂ ਮਾਨਦਾਰ ਪ੍ਰਧਾਨ ਆ ਮੇਰੇ ਤੇ ਸਾਰਾ ਸ਼ਹਿਰ ਕੋਈ ਉਂਗਲੀ ਨਹੀਂ ਚੁੱਕ ਸਕਦਾ ਵੀ ਮੈਂ ਕਿਸੇ ਤੋਂ ਤਜੇ ਕਿਸੇ ਕੰਮ ਕਰਨ ਦੇ ਪੈਸੇ ਲੈ ਹੋਰ ਜਾਂ ਨਕਸ਼ਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ ਮੈਂ ਨਗਰ ਕੌਂਸਲ ਦੀ ਸਭਾ ਮਾ ਕਰਦੇ ਨੂੰ ਅਜ 25 ਸਾਲ ਹੋ ਗਏ 99 ਵਿੱਚ ਪਹਿਲੀ ਵਾਰ ਕਾਉਂਸਲਰ ਬਣਿਆ 5 ਇਲੈਕਸ਼ਨ ਜਿੱਤੇ ਆ 3 ਇਲੈਕਸ਼ਨ ਮੇਰਾ ਪਰਿਵਾਰ ਜਿੱਤੇ ਆ ਇਹਨੇ ਜਿਮਨੀ ਚੋਣਾਂ ਦੇ ਵਿੱਚ ਟਿਕਟ ਪੈਸੇ ਲੈ ਕੇ ਪੈਸੇ ਲੈ ਕੇ ਟਿਕਟ ਮੇਰੇ ਵਿਰੁੱਧ ਕਿਉਂਕਿ ਜਿਮਨੀ ਚੋਣ ਕੀ ਸੀਗੀ ਮੇਰੀ ਵਾਈਫ ਸੀ ਐਮਐਸਸੀ ਮੇਰੀ ਵਾਈਫ ਦੀ ਡੈਥ ਹੋ ਗਈ ਸੀ ਉਹਦੇ ਥਾਂ ਤੇ ਜਿਮਨੀ ਚੋਣ ਹੋਣੀ ਸੀ ਉਸ ਜਿਮਨੀ ਚੋਣ ਦੇ ਵਿੱਚ ਇਹਨੇ ਪੈਸੇ ਲੈ ਕੇ ਟਿਕਟ ਕਹਾ ਵੇਚੀ ਤੇ ਉਹਦੇ ਵਿੱਚ ਵੀ ਲੋਕਾਂ ਨੇ ਨਜ਼ਾਰਾ ਦਿਖਾਤਾ ਇਹਨਾਂ ਨੂੰ ਮੇਰੀ ਸਾਡੇ ਪਰਿਵਾਰ ਨੂੰ ਜਿਤਾਇਆ ਉਹਨਾਂ ਗੱਲਾਂ ਦੀ ਇਹ ਖਹਿ ਕਰਦਾ ਹੋਇਆ ਮੇਰੇ ਨਾਲ ਇਹੋ ਜਿਹਾ ਸਲੂਕ ਕਰਨ ਲੱਗ ਗਿਆ ਵੀਰੋ ਨਗਰ ਕਾਉਂਸਲ ਦਾ ਵਿਕਾਸ ਕਰਾਉਣ ਲਈ ਮੈਂ ਦਿਨ ਰਾਤ ਲੱਗਿਆ ਹੋਇਆ ਹੁਣ ਸਾਡੇ ਅਮਰਤ 2 ਸਕੀਮ ਹੈ ਜਿਹੜੀ ਉਹ ਲਾਗੂ ਹੋਈ ਹੈ 20 ਕਰੋੜ ਰੁਪਏ ਦਾ ਉਹਦਾ ਉਦਘਾਟਨ ਜਿਹੜਾ ਹੋਇਆ ਐ ਐਮਐਲਏ ਨੇ ਕਰਨਾ ਸੀ ਤਾਂ ਐਮਐਲਏ ਨੇ ਕੀ ਕੀਤਾ ਇਹ ਸ਼ਰਮ ਬਾਜ਼ਾਰ ਦੇ ਵਿੱਚ ਕਹਿੰਦਾ ਕਿ ਮੈਂ ਪ੍ਰਧਾਨ ਦਾ ਕੋਈ ਕੰਮ ਨਹੀਂ ਹੋਣ ਦੇਣਾ ਮੈਂ ਪ੍ਰਧਾਨ ਦੇ ਸਰੂ ਕੋਈ ਕੰਮ ਨਹੀਂ ਹੋਣ ਦੇਣਾ ਤਾਂ ਇਹਨੇ ਕੀ ਕੀਤਾ ਕਦੇ ਪ੍ਰੋਜੈਕਟ ਦਾ ਦੂ ਤੋਰ ਕੇ ਘੱਟ ਨਹੀਂ ਕੀਤਾ ਜਾ ਸਕਦਾ ਜਿਹੜਾ ਜਿਹੜਾ ਫਾਊਂਡੇਸ਼ਨ ਓਪਨਿੰਗ ਫਾਊਂਡੇਸ਼ਨ ਸੀ ਇਹਦੇ ਕੱਲੀ ਰਾ ਵਾਟਰ ਦਾ ਪਾਈਪ ਦਾ ਕਰਤਾ ਤੇ ਦੂਜਾ ਜਿਹੜਾ ਕੰਮ ਹੈ ਇਹ ਸ਼ਰਮ ਕਹਿੰਦਾ ਵੀ ਜਿਹੜੇ ਪਾਈਪਾਂ ਪੈ ਗਈਆਂ ਤਾਂ ਪ੍ਰਧਾਨ ਜਿਹੜੇ ਆ ਕੰਮ ਕਰਵਾ ਲੂਗਾ ਸੋ ਇਸ ਕਰਕੇ 30 ਲੱਖ ਰੁਪਏ ਤੁਸੀਂ ਤਾਂ ਪ੍ਰਧਾਨ ਜੀ ਦਾ ਇਹਦੇ ਵਿੱਚ ਵਿਚੋਲਾ ਕੌਣ ਸੀ ਚਲੋ ਇੰਨੀਆਂ ਗੱਲਾਂ ਮੈਂ ਆਪੇ ਜਦੋਂ ਸ਼ਾਨਬੀਨ ਹੋਊਗੀ ਮੈਂ ਉੱਥੇ ਲਿਖਾਉਂਗਾ ਇਹ ਸਾਰਾ ਕੁਝ ਬਿਆਨ ਮੈਂ ਸੀਐਮ ਪੱਧਰ ਤੇ ਵੀ ਇਹ ਬਿਆਨ ਦੇਣ ਨੂੰ ਤਿਆਰ ਹਾਂ ਤੇ ਕਿਉਂਕਿ ਇਸ ਬੰਦੇ ਨੇ ਹਲਕੇ ਦਾ ਸਾਡਾ ਬੇੜਾ ਕਰ ਕਰ ਕਰਤਾ ਨਸ਼ੇ ਇੱਥੇ ਵਿਕਦੇ ਆ ਹੁਣ ਚਿੱਟਾ ਵੇਖਦਾ ਚਿੱਟਾ ਵੇਖਦਾ ਕੀ ਉਸ ਸੀਗਾ ਇਹ ਨਸ਼ੇ ਇੱਥੇ ਵਿਕਦੇ ਆ ਜਿਹੜਾ ਅੱਜ ਰੌਲਾ ਪਿਆ ਗਿਆ ਇਹਦਾ ਕੋਈ ਥਾਣਾ ਕੰਪਲੀਟ ਹੋਊਗਾ ਇਹ ਰੌਲੇ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਐਸ ਡੀ ਐਮ ਪੀ ਐਸ ਐਚਓ ਕਿਉਂਕਿ ਸਾਹਮਣੇ ਜਿਹੜਾ ਬੰਦਾ ਉਹ ਉੱਠਿਆ ਨਹੀਂ ਤਾਂ ਇਹ ਕੋਈ ਦੇਖਤਬਾਸ਼ਾ ਦੇਖਦੇ ਰਹੇ ਇਹਨਾਂ ਨੇ ਉਹਨੂੰ ਕਿਹਾ ਨਹੀਂ ਕਿ ਪ੍ਰਧਾਨ ਦੀ ਹਸਤੀ ਵੀ ਕਿਸ ਸਨਮਾਨਯੋਗ ਹੁੰਦੀ ਹੈ ਨਗਰ ਕੌਂਸਲ ਦੀ ਤੇ ਉਹਨੂੰ ਇੱਕ ਮੋਟਾ ਈਸ਼ੀਟ ਤੇ ਕਿਉਂ ਬੰਦਾ ਹੋਰ ਬੈਠਦਾ ਤਾਂ ਇਹਨਾਂ ਨੇ ਉਸ ਨੂੰ ਠਾਇਆ ਨਹੀਂ ਤੇ ਜਦੋਂ ਮੈਂ ਦੂਜੇ ਪਾਸੇ ਬੈਠ ਗਿਆ ਤਾਂ ਮੇਰਾ ਬੇਟਾ ਆ ਕੇ ਨਾਲ ਬੈਠ ਗਿਆ ਵੀ ਮੇਰੇ ਡੈਡੀ ਨੂੰ ਕੋਈ ਕਿ ਕੋਈ ਸ਼ਰਾਰਤ ਨਾ ਕਰਦੇ ਹੋ ਬੇਇਜ਼ਤੀ ਨਾ ਕਰਦੇ ਹੋ ਤਾਂ ਐਮਐਲਏ ਨੇ ਮੇਰੇ ਭੇਟੇ ਦੇ ਹੁੱਕ ਮਾਰੀ ਖੜਾ ਕਰਨ ਵਾਸਤੇ ਤਾਂ ਇਨਾ ਸਮਾਗਮ ਹੋਇਆ ਸਾਨੂੰ ਡਰਾ ਦਿੱਤਾ ਜਾ ਰਿਹਾ ਹੈ ਮੈਂ ਸੀਐਮ ਸਾਹਿਬ ਨੂੰ ਬੇਇਜ਼ਤੀ ਕਰਦਾ ਵੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਆ ਉਹ ਸੀਵਰੇਜ ਦੇ ਕੋਰਟੀਆਂ ਤੇ ਜਿਹੜਾ ਬਾਜ਼ਾਰ ਹੈ ਉਹ ਵੀ ਹਾਈ ਕੋਰਟ ਦੇ ਹੁਕਮਾਂ ਨਾਲ ਅਕਰੋਜਮੈਂਟਾਂ ਤੋੜੀਆਂ ਹੋਈਆਂ ਨੇ ਲੋ 1.5 ਸਾਲ ਤੋਂ ਲੋਕ ਸਾਡੇ ਟੁੱਟੇ ਬਾਜ਼ਾਰ ਦੇ ਵਿੱਚ ਮਿੱਟੀ ਘਟੇ 'ਚ ਦੁਕਾਨਾਂ ਖੋਲਦੇ ਆ ਸਾਡੇ ਕੋਲ 3 ਮਹੀਨੇ ਹੋ ਗਏ ਟੈਂਡਰ ਹੋਇਆ ਨੂੰ ਜਿਹੜੇ ਗੇਸ ਦੀ ਬਾਜ਼ਾਰ ਪੱਕਾ ਕਰਨ ਨੂੰ ਅਸੀਂ ਰੁਕਿਆ ਹੋਇਆ ਐਵੇਂ ਲਈ ਸੋ ਮੈਂ ਬੇਨਤੀ ਕਰਦਾ ਕਿ ਇਹਦਾ ਗੱਲਾਂ ਦੀ ਸ਼ਾਨਵੀਂ ਹੋਵੇ ਤੇ ਬਜ਼ਰੀ ਤੌਰ ਤੇ ਧੰਨਵਾਦ